ਰਵੱਈਆ। ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ, ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ। ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ, ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ। ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ। ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ ਲੱਗਦੀ ਹੈ। ਇਹ ਅਸਲੀਅਤ ਦੇ ਹਾਲਾਤ ਬਣ ਗਏ। ਮਤਲਬ ਜਿਹੜਾ ਦੇਸ਼ ਲਈ ਮਰ ਮਿਟਿਆ ਹੋਵੇ ਸਭ ਤੋਂ ਵੱਧ, ਨੱਬੇ ਪਰਸੈਂਟ ਕੁਰਬਾਨੀ, ਪੰਜਾਹ ਪਰਸੈਂਟ ਅੰਨ ਦੇ ਭੰਡਾਰ ਨੂੰ ਯੋਗਦਾਨ ਪਾਉਣ ਵਾਲੇ, ਉਹ ਹਲੇ ਵੀ ਜਿਨ੍ਹਾਂ ਦੇ ਸਿਰਾਂ ਤੇ ਗੁਰੂ ਸਾਹਿਬ ਨੇ ਉਹ ਪੱਗ ਦਸਤਾਰ ਬਖਸ਼ਿਸ਼ ਕੀਤੀ ਹੈ, ਉਹ ਆਪ ਦੀ ਵਫਾਦਾਰੀ ਇਸ ਦੇਸ਼ ਪ੍ਰਤੀ, ਇਸ ਦੇਸ਼ ਦੀ ਮਿੱਟੀ ਪ੍ਰਤੀ, ਇਸ ਦੇਸ਼ ਦੇ ਬਾਰਡਰ ਪ੍ਰਤੀ ਕਿਸ ਤਰੀਕੇ ਨਾਲ ਵਿਖਾਵੇ, ਮੈਨੂੰ ਨਹੀਂ ਸਮਝ ਆ ਰਹੀ। ਔਰ ਉਹਦੇ ਤੇ NSA ਲਾਉਣੀ। ਇੱਕ ਉਹ ਉਹ ਕਿਸਾਨ ਵੀਰ ਦਾ ਨਾਮ ਮੈਨੂੰ ਯਾਦ ਨਹੀਂ ਆਉਂਦਾ, ਜਿਹੜਾ ਸ਼ਾਇਦ ਪਿਛਲੇ ਅੰਦੋਲਨ 'ਚ ਉੱਤੇ ਚੜਿਆ ਸੀਗਾ ਉਹ ਕ੍ਰੇਨ ਦੇ ਜਾਂ ਟਰੱਕ ਦੇ, ਨਵ ਨਵਪ੍ਰੀ- ਨਵਰੀਤ ਨਵਦੀਪ, ਹਾਂ, ਉਹਦੇ ਘਰ ਦੇ ਬਾਹਰ ਨੋਟਿਸ ਲਾਤਾ ਕਿ ਤੇਰੀ ਕੁਰਕੀ ਕਰ ਦਿਓ।
ਨਵਦੀਪ ਜੀ।
ਕਿਸਾਨ ਤਾਂ ਅੱਗੇ ਖੁਦਕੁਸ਼ੀ ਦੇ ਰਾਹ ਤੇ ਆ, ਉਹਦੀ ਕੀ ਕੁਰਕੀ ਕਰ ਲਓਗੇ ਤੁਸੀਂ? NSA ਲਾਉਣਾ ਤਾਨਾਸ਼ਾਹ ਰਵੱਈਆ ਔਰ ਅਫਸੋਸ ਦੀ ਗੱਲ ਹੈ, NSA ਜਾਂ ਅੰਨਦਾਤਾ ਤੇ ਲੱਗਦੀ ਹੈ ਤੇ ਜਾਂ ਪੱਗ ਵਾਲੇ ਤੇ।